ਸ਼ਲੋਕ। ਰਾਜ ਕਪਟੰ, ਰੂਪ ਕਪਟੰ, ਧਨ ਕਪਟੰ, ਕੁਲ ਗਰਬਤਾ। ਸੰਚੰਤ ਵਿਖਿਆ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨਾ ਚਾਲਤੇ। ਪੇਖੰਦੜੋ ਕੀ ਭੁੱਲ, ਤੁਮਾ ਦਿਸਮ ਸੋਹਣਾ। ਆਢ ਨਾ ਲਹੰਦੜੋ ਮੁੱਲ, ਨਾਨਕ ਸਾਥ ਨਾ ਜੁਲਈ ਮਾਇਆ। ਪੌੜੀ। ਚਲਦਿਆਂ ਨਾਲ ਨਾ ਚੱਲੈ, ਸੋ ਕਿਉ ਸੰਜੀਐ। ਤਿਸ ਕਾ ਕਹੋ ਕਿਆ ਜਤਨ, ਜਿਸ ਤੇ ਵੰਜੀਐ। ਹਰ ਬਿਸਰੈ ਕਿਉ ਤ੍ਰਿਪਤਾਵੈ, ਨਾ ਮਨ ਰੰਜੀਐ। ਪ੍ਰਭੂ ਛੋਡ ਅਨ ਲਾਗੈ, ਨਰਕ ਸਮੰਜੀਐ। ਹੋਹੁ ਕਿਰਪਾਲ ਦਇਆਲ, ਨਾਨਕ ਭਉ ਭੰਜੀਐ। ਸ਼ਲੋਕ। ਨਾਚ ਰਾਜ ਸੁਖ ਮਿਸ਼ਟੰ, ਨਾਚ ਭੋਗ ਰਸ ਮਿਸ਼ਟੰ, ਨਾਚ ਮਿਸ਼ਟੰ ਸੁਖ ਮਾਇਆ। ਮਿਸ਼ਟੰ ਸਾਧ ਸੰਗ ਹਰ, ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨੰ। ਲੱਗੜਾ ਸੋ ਨੇਹ, ਮਨ ਮਜਾਹੂ ਰਤਿਆ। ਵਿਧੜੋ ਸੱਚ ਥੋਕ, ਨਾਨਕ ਮਿਠੜਾ ਸੋ ਧਣੀ। ਪੌੜੀ। ਹਰ ਬਿਨ ਕਛੂ ਨਾ ਲਾਗਈ, ਭਗਤਨ ਕੋ ਮੀਠਾ। ਆਨ ਸੁਆਦ ਸਭ ਫੀਕਿਆ, ਕਰ ਨਿਰਨਉ ਡੀਠਾ। ਅਗਿਆਨ ਭਰਮ ਦੁਖ ਕਟਿਆ, ਗੁਰ ਭੈ ਬਸੀਠਾ। ਚਰਨ ਕਮਲ ਮਨ ਬੇਧਿਆ, ਜਿਉ ਰੰਗ ਮਜੀਠਾ। ਜੀਉ ਪ੍ਰਾਨ ਤਨ ਮਨ ਪ੍ਰਭੂ, ਬਿਨਸੇ ਸਭ ਝੂਠਾ। ਸ਼ਲੋਕ। ਤਿਅਕਤ ਜਲੰ ਨਾ ਜੀਵ ਮੀਨੰ, ਨਾ ਤਿਆਗ ਚਾਤ੍ਰਿਕ ਮੇਘ ਮੰਡਲਾ। ਬਾਣ ਬੇਧੰਚ ਕੁਰੰਕ ਨਾਦੰ, ਅਲ ਬੰਧਨ ਕੁਸੁਮ ਬਾਸਨਾ। ਚਰਨ ਕਮਲ ਰਚੰਤ ਸੰਤਾ, ਨਾਨਕ ਆਨ ਨ ਰੁਚਤੇ। ਮੁਖ ਡੇਖਾਊ ਪਲਕ ਛੱਡ, ਆਨ ਨ ਡੇਊ ਚਿੱਤ। ਜੀਵਨ ਸੰਗਮ ਤਿਸ ਧਣੀ, ਹਰ ਨਾਨਕ ਸੰਤਾਂ ਮਿੱਤ। ਪੌੜੀ। ਜਿਉ ਮਛੁਲੀ ਬਿਨ ਪਾਣੀਐ, ਕਿਉ ਜੀਵਨ ਪਾਵੈ। ਬੂੰਦ ਵਿਹੂਣਾ ਚਾਤ੍ਰਿਕੋ, ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕਹਿ ਬੇਧਿਆ, ਸਨਮੁਖ ਉਠ ਧਾਵੈ।
ਭਵਰ ਲੋਭੀ ਕੁਸੁਮ ਬਾਸੁਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਗਾਵੈ। ਸ਼ਲੋਕ। ਚਿਤਵੰਤ ਚਰਨ ਕਮਲੰ ਸਾਸ ਸਾਸ ਆਰਾਧਨੈ, ਨਾ ਬਿਸਰੰਤ ਨਾਮ ਅਚੁੱਤ, ਨਾਨਕ ਆਸ ਪੂਰਨ ਪਰਮੇਸ਼ੁਰਾ। ਸੀਤੜਾ ਮਨ ਮੰਝਾਹਿ, ਪਲਕ ਨ ਥੀਵੈ ਬਾਹਰਾ। ਨਾਨਕ ਆਸੜੀ ਨਿਬਾਹਿ, ਸਦਾ ਭਿਖੰਦੋ ਸਚ ਧਣੀ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨਾ ਕਬਹੂ ਚੂਰੀਐ। ਦੇਹੁ ਦਰਸ ਮਨ ਚਾਉ ਲੈ ਜਾਹਿ ਵਸੂਰੀਐ, ਹੋਇ ਪਵਿੱਤਰ ਸਰੀਰ ਚਰਨਾ ਧੂਰੀਐ। ਪਾਰ ਬ੍ਰਹਮ ਗੁਰਦੇਵ ਸਦਾ ਹਜ਼ੂਰੀਐ।